ਵਿਆਹ ਵਾਲੇ ਦਿਨ ਕੁੜੀ ਸੱਜ ਧੱਜ ਕੇ ਮਾਪਿਓ ਦੇ ਨਾਲ ਹੱਥਾਂ ਦੇ ਵਿੱਚ ਚੂੜਾ ਪਾ ਕੇ ਕਲੀਰੇ ਬੰਨ੍ਹ ਕੇ ਬੈਠੀ ਰਹੀ, ਪਰ ਉਸ ਦਾ ਇਹ ਚਾਹਣ ਵਾਲਾ ਮੁੰਡਾ ਆਇਆ ਹੀ ਨਹੀਂ। ਹੱਥ ਦੇ ਵਿੱਚ ਉਸ ਦੀ ਤਸਵੀਰ ਲੈ ਕੇ ਬੈਠੀ ਹੈ ਇਹ ਲਾੜੀ ਅਤੇ ਦੱਸਦੀ ਹੈ ਕਿ ਕਿੰਜ ਬੀਤੇ 5 ਸਾਲ ਤੋਂ ਇਹ ਮੁੰਡਾ ਇਹ ਕਹਿੰਦਾ ਰਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਵਾਉਂਗਾ। ਕਦੇ ਸਕੂਲ ਟਾਈਮ ਦੇ ਵਿੱਚ ਉਸ ਦਾ ਪਿੱਛਾ ਕਰਦਾ ਹੁੰਦਾ ਸੀ। ਹੌਲੀ-ਹੌਲੀ ਇਹਨਾਂ ਦਾ ਰਿਸ਼ਤਾ ਬਣ ਗਿਆ, ਪਰ ਹੁਣ ਜਦੋਂ ਵਿਆਹ ਦਾ ਦਿਨ ਆਇਆ ਤਾਂ ਮੁੰਡਾ ਉੱਥੇ ਆਇਆ ਹੀ ਨਹੀਂ। ਸੁਲਤਾਨਵਿੰਡ ਇਲਾਕੇ ਦੇ ਵਿੱਚ ਹੋਏ ਇਹ ਮਾੜੇ ਕੰਮ ਤੋਂ ਬਾਅਦ ਕੁੜੀ ਵਾਲੇ ਇਨਸਾਫ ਦੀ ਮੰਗ ਕਰ ਰਹੇ ਨੇ, ਜਿਸ ਦੇ ਚਲਦੇ ਹੋਏ ਉਹ ਪੁਲਿਸ ਦੇ ਕੋਲ ਵੀ ਪਹੁੰਚੇ। ਇਹ ਮੁੰਡਾ ਗੁਰਪ੍ਰੀਤ ਸਿੰਘ ਹੈ। ਸਕੂਲ ਦੇ ਦਿਨਾਂ ਤੋਂ ਹੀ ਕੁੜੀ ਮੁੰਡਾ ਇੱਕ ਦੂਜੇ ਨੂੰ ਜਾਣਦੇ ਸਨ। ਹਾਲਾਂਕਿ ਉਸ ਨੂੰ ਰੋਕਿਆ ਗਿਆ ਸੀ ਸ਼ੁਰੂਆਤੀ ਦਿਨਾਂ ਦੇ ਵਿੱਚ, ਪਰ ਉਹ ਸਮਝਾਉਣ ਤੇ ਵੀ ਨਹੀਂ ਹਟਿਆ ਅਤੇ ਕੁੜੀ ਦੇ ਨਾਲ ਵਿਆਹ ਕਰਵਾਉਣ ਦੀ ਗੱਲ ਆਖਦਾ ਸੀ। ਕੁੜੀ ਨੇ ਕਿਹਾ ਕਿ ਬਾਅਦ ਦੇ ਵਿੱਚ ਉਹ ਮੁੰਡੇ ਦੇ ਨਾਲ ਬਾਹਰ ਹੋਟਲਾਂ ਦੇ ਵਿੱਚ ਵੀ ਗਈ। ਮੁੰਡੇ ਨੇ ਹੁਣ ਵਿਆਹ ਤੋਂ ਇਨਕਾਰ ਕਰ ਦਿੱਤਾ ਸੀ ਤਾਂ ਪੁਲਿਸ ਕੋਲ ਇਹ ਸ਼ਿਕਾਇਤ ਲੈ ਕੇ ਪਹੁੰਚੇ ਸਨ ਅਤੇ ਵਿਆਹ 30 ਮਾਰਚ ਨੂੰ ਹੋਣਾ ਤੈਅ ਹੋਇਆ ਸੀ। ਵਿਆਹ ਵਾਲੇ ਦਿਨ ਕੁੜੀ ਲਾੜੀ ਬਣ ਕੇ ਲਾਲ ਜੋੜੇ ਦੇ ਵਿੱਚ ਸੱਜ ਕੇ ਮੰਡਪ ਦੇ ਵਿੱਚ ਪਹੁੰਚ ਗਈ। ਆਪਣੇ ਨਾਲ ਦਾਜ ਦਾ ਸਮਾਨ ਵੀ ਲੈ ਕੇ ਆਈ ਸੀ, ਪਰ ਉੱਥੇ ਇਹ ਮੁੰਡਾ ਆਇਆ ਹੀ ਨਹੀਂ। ਕੁੜੀ ਉਸ ਚਰਚ ਵੀ ਗਈ ਸੀ ਜਿੱਥੇ ਦੋਵੇਂ ਜਾਣੇ ਪਹਿਲੀ ਵਾਰ ਮਿਲੇ ਸਨ, ਕਿਉਂਕਿ ਮੁੰਡਾ ਉੱਥੇ ਚੂੜੀਆਂ ਬਣਾਉਣ ਦਾ ਕੰਮ ਕਰਦਾ ਹੈ। ਹੁਣ ਕੁੜੀ ਕਹਿ ਰਹੀ ਹੈ ਕਿ ਉਸ ਦਾ ਮੁੰਡੇ ਦੇ ਨਾਲ ਇਹ ਵਿਆਹ ਨਹੀਂ ਹੋਣਾ ਚਾਹੀਦਾ, ਕਿਉਂਕਿ ਉਹ ਮੁੰਡਾ ਧੋਖੇਬਾਜ਼ ਨਿਕਲਿਆ, ਮੈਨੂੰ ਉਹ ਪਿਆਰ ਨਹੀਂ ਕਰਦਾ। ਉਹਨੇ ਵੀ ਦੋਸ਼ ਲਗਾਏ ਨੇ ਕਿ ਮੁੰਡੇ ਨੇ ਉਸ ਨੂੰ ਵਰਤ ਕੇ ਧੋਖਾ ਦਿੱਤਾ ਹੈ, ਜਿਸ ਦੀ ਸਜ਼ਾ ਉਸ ਨੂੰ ਮਿਲਣੀ ਚਾਹੀਦੀ ਹੈ। ਇਹ ਪੀੜਤ ਪਰਿਵਾਰ ਹੋਰ ਕੀ ਕੁਝ ਦੱਸ ਰਿਹਾ ਹੈ, ਕਿਉਂਕਿ ਇੱਕ ਜਵਾਨ ਧੀ ਨੂੰ ਲੈ ਕੇ ਮਾਪਿਓ ਇਹਨਾਂ ਹਾਲਾਤਾਂ ਦੇ ਵਿੱਚ ਨੇ। ਮਾਂ ਰੋ ਰੋ ਕੇ ਦੱਸ ਰਹੀ ਹੈ ਕਿ ਮੈਂ ਤਾਂ ਕਿੰਨੀਆਂ ਹੀ ਕਮੇਟੀਆਂ ਚੱਕਣੀਆਂ ਸੀ, ਪਰ ਮੁੰਡਾ ਹਰ ਵਾਰ ਮੇਰੀ ਧੀ ਨੂੰ ਆਖਦਾ ਸੀ ਕਿ ਜੇਕਰ ਇੰਜ ਹੋ ਗਿਆ ਤਾਂ ਤੇਰਾ ਵਿਆਹ ਕਿਤੇ ਹੋਰ ਕਰ ਦਿੱਤਾ ਜਾਵੇਗਾ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਕਿੰਨੇ ਹੀ ਪੈਸੇ ਅਤੇ ਸਮਾਂ ਬਰਬਾਦ ਕਰ ਦਿੱਤਾ ਗਿਆ ਤੇ ਅੱਜ ਉਹ ਮੁੰਡਾ ਐਡਾ ਵੱਡਾ ਧੋਖੇਬਾਜ਼ ਨਿਕਲਿਆ ਕਿ ਰੋਂਦੀ ਹੋਈ ਕੁੜੀ ਉਸ ਦੇ ਖਿਲਾਫ ਹੀ ਸਖਤ ਸਜ਼ਾ ਦੀ ਮੰਗ ਕਰ ਰਹੀ ਹੈ।
ਕਰਾਉਣ ਦੇ ਮੈਨੂੰ ਝੂਠੇ ਲਾਰੇ ਲਾਏ, ਝੂਠੇ ਵਾਅਦੇ ਵੀ ਕੀਤੇ ਮੇਰੇ ਨਾਲ ਕਿ ਮੈਂ ਤੇਰੇ ਨਾਲ ਵਿਆਹ ਕਰਾਉਣਾ, ਕਿ ਮੈਂ 5 ਸਾਲਾਂ ਬਾਅਦ ਪੱਕਾ ਤੇਰੇ ਨਾਲ ਵਿਆਹ ਕਰਾਉਣਾ ਵਾ। ਤੇ ਅੱਜ ਉਹ ਵਿਆਹ ਦੀ ਤਰੀਕ ਰੱਖ ਕੇ ਵਿਆਹ ਤੋਂ ਵੀ ਮੁੱਕਰ ਗਿਆ। ਉਹਨੇ ਮੇਰੇ ਨਾਲ ਗਲਤ ਕੀਤਾ, ਉਹਨੂੰ ਉਹਦੀ ਬਣਦੀ, ਮੈਂ ਇਹੀ ਚਾਹੁੰਦੀ ਹਾਂ ਕਿ ਹੁਣ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ, ਉਹਨੂੰ ਸਜ਼ਾ ਦਿੱਤੀ ਜਾਵੇ। ਮੈਂ ਉਹਦੇ ਖਿਲਾਫ ਦਰਖਾਸਤ ਹੀ ਦਿੱਤੀ ਸੀ ਕਿ ਇਹ ਮੈਨੂੰ ਵਿਆਹ ਦਾ ਝੂਠਾ ਲਾਰਾ ਲਾ ਕੇ ਮੇਰੇ ਨਾਲ ਗਲਤ ਸੰਬੰਧ ਬਣਾ ਕੇ ਤੇ ਮੈਨੂੰ ਅੱਜ ਅੱਧ ਵਿਚਾਲੇ ਛੱਡ ਗਿਆ।
ਲੱਗਦੀ। ਹਾਂਜੀ।
ਤੇ ਅੱਜ ਕੀ ਗੱਲਬਾਤ ਹੋਈ ਇਹਨਾਂ ਨਾਲ?
ਅੱਜ ਗੱਲਬਾਤ ਹੋਈ, ਉਹਨਾਂ ਤਰੀਕ ਰੱਖੀ ਸੀਗੀ ਤੇ ਆਂਦੇ ਸੀ ਵੀ ਅੱਜ ਵਿਆਹ ਵਾ ਤੇ ਵਿਆਹ ਦੀ ਤਿਆਰੀ ਕਰਕੇ ਗਏ ਹਾਂ ਤੇ ਉਹਨਾਂ ਨੇ ਵਿਆਹ ਤੋਂ ਉੱਥੇ ਕੋਈ ਹੈਗਾ ਨਹੀਂ ਤਾਂ ਆਪਾਂ ਵਾਪਸ ਆ ਗਏ।
ਹਾਂਜੀ, ਤੇ ਮੈਨੂੰ ਅੱਜ ਗੁੱਸਾ ਚੜ੍ਹਿਆ। ਮੈਂ ਆਖਿਆ ਅੱਜ ਇਹਨਾਂ ਨੂੰ ਨਾ ਚਰਚ 'ਚ ਆਇਆ ਉਹਨਾਂ ਦਾ ਟੱਬਰ, ਅੱਜ ਜਾ ਕੇ ਘੇਰਨਾ ਵਾਗਾ। ਤੇ ਅਸੀਂ ਫਿਰ ਘੇਰਿਆ ਉਹਨਾਂ ਨੂੰ। ਅਸੀਂ ਆਖਿਆ ਅਸੀਂ ਬੂਹਾ ਨੀ ਗਾ ਖੋਲ੍ਹਣਾ, ਅਸੀਂ ਅੱਜ ਇਹਨਾਂ ਨੂੰ ਘਸੀਟਣਾ ਵਾਗਾ। ਇਹਨਾਂ ਸਾਡੀ ਬੇਇੱਜ਼ਤੀ ਕੀਤੀ, ਸਾਨੂੰ ਕੀ ਕਹਿਣਗੇ ਵੀ ਤੁਸੀਂ ਵਿਆਹ ਕਰਨ ਗਏ ਤਾਂ ਅੱਜ ਖਾਲੀ ਮੁੜ ਕੇ ਆਏ। ਸਾਡੀ ਬੇਇੱਜ਼ਤੀ ਮਹਿਸੂਸ ਹੋਈ ਹੈਗੀ ਤੇ ਅਸੀਂ ਫਿਰ ਤਾਂ ਕਰਕੇ ਉਹਨਾਂ ਨੂੰ ਫੜਿਆ। ਨਹੀਂ ਤਾਂ ਅਸੀਂ ਇਹੋ ਆਹੁੰਦੇ ਹੁੰਦੇ ਹਾਂ, ਸਾਡੀ ਮੁਹੱਲੇ ਦੇ ਵਿੱਚ ਬੇਇੱਜ਼ਤੀ ਨਾ ਹੋਵੇ ਤੇ ਨਾ ਕਿਸੇ ਨੂੰ ਪਤਾ ਲੱਗੇ। ਅਸੀਂ ਚੁੱਪ ਕਰਕੇ ਆਪਣੀ ਇੱਜ਼ਤ ਨਾਲ, ਚੱਲ ਸਾਡੀ ਧੀ ਮੰਨ ਗਈ ਹੈਗੀ ਤੇ ਅਸੀਂ ਚਲੋ ਜਿੱਦਾਂ ਵੀ ਲੋਕੀ ਕਰਦੇ ਅਸੀਂ ਵਿਆਹ ਦਿੰਦੇ ਹੈਗੇ।
ਯਾਨੀ ਨਾ ਆਉਣ ਦਾ ਕਾਰਨ ਕੀ ਹੈ ਪ੍ਰਾਹੁਣੇ ਦਾ?
ਹਾਂਜੀ।
ਬਰਾਤ ਲੈ ਕੇ ਕਿਉਂ ਨਹੀਂ ਆਇਆ?
ਬਰਾਤ ਲੈ ਕੇ ਪਤਾ ਨਹੀਂ ਉਹ ਕਿਉਂ ਨਹੀਂ ਆਏ।
ਕੋਈ ਪੁੱਛਿਆ, ਘਰ ਦੇ ਫੋਨ ਆਇਆ?
ਘਰਦਿਆਂ ਨੇ ਫੋਨ ਲਾਇਆ, ਉਹ ਕਹਿੰਦੇ ਅਸੀਂ ਬੇਦਖਲ ਕੀਤਾ, ਅਸੀਂ ਨਹੀਂ ਗਾ ਆਉਣਾ। ਤੇ ਮੁੰਡਾ ਆਂਦਾ ਸੀ ਮੈਂ ਇਕੱਲਾ ਆਉਣਾ।
ਕਿੰਨੀ ਦੇਰ ਤੋਂ ਰਿਲੇਸ਼ਨ 'ਚ ਰਿਹਾ, ਕਿੱਥੇ ਕਿੱਥੇ ਤੁਹਾਡੀ ਕੁੜੀ ਨੂੰ ਵਰਤਦਾ ਰਿਹਾ ਹੈ?
ਸਾਨੂੰ ਸਰ ਜੀ ਪਤਾ ਨਹੀਂ ਗਾ, ਇਹ ਮਤਲਬ ਵੀ ਬੁਟੀਕ ਤੇ ਜਾਂਦੀ ਰਹੀ, ਬੁਟੀਕ ਤੋਂ ਉੱਥੋਂ ਜਾਂਦੇ ਰਹੇ ਹੈਗੇ। ਤੇ ਸਾਨੂੰ ਨਹੀਂ ਪਤਾ, ਸਾਨੂੰ ਤੇ ਇਹੋ ਆਂਦੀ ਹੁੰਦੀ ਮੇਰੀ ਕਿਸੇ ਨਾਲ ਵੀ ਨਹੀਂ, ਮੈਂ ਸਹੀ ਸਲਾਮਤ ਆ ਮੰਮੀ, ਮੈਨੂੰ ਕੋਈ। ਅਸੀਂ ਇਹੋ ਕਹਿੰਦੇ ਹੁੰਦੇ ਜੇ ਪੁੱਤ ਤੇਰੀ ਕਿਸੇ ਨਾਲ ਗੱਲਬਾਤ ਆ ਸਾਨੂੰ ਦੱਸ ਦੇ, ਕੋਈ ਗੱਲ ਨਹੀਂ। ਜੇ ਤੂੰ ਆਖ ਦਿੰਦੀ ਮੈਂ ਵਿਆਹ ਨਹੀਂ ਕਰਾਉਣਾ, ਅਸੀਂ ਜਦੋਂ ਮੰਗਣੀ ਕਰਨੀ ਅਸੀਂ ਆਖਣਾ ਅਸੀਂ ਮੁੰਡਾ ਵੇਖਣ ਲੱਗੇ, ਇਹਨੇ ਕਹਿਣਾ ਮੇਰੀ ਮੰਗਣੀ ਨਾ ਕਰੋ ਵੀ ਕਿ ਮੰਮੀ ਮੈਂ ਨਹੀਂ ਗਾ ਕਰਾਉਣਾ, ਮੈਂ ਨਹੀਂ ਕਰ। ਅਸੀਂ ਆਖਿਆ ਕੋਈ ਚੱਕਰ ਕੀ, ਜੇ ਕੋਈ ਮੁੰਡੇ ਤੈਨੂੰ ਵੀ ਪਸੰਦ ਹੈ ਤੂੰ ਦੱਸ ਸਾਨੂੰ, ਅਸੀਂ ਉਹਦੇ ਨਾਲ ਕਰ ਲਾਂਗੇ। ਇਹ ਤਾਂ ਵੀ ਨਹੀਂ ਸਾਨੂੰ ਦੱਸਦੀ ਹੁੰਦੀ।
ਪਰ ਕੀ ਲੱਗਦਾ ਤੇ ਅੱਜ ਧੋਖਾ ਕੁੜੀ?
ਹਾਂਜੀ, ਉਹ ਮੁੜ ਕੇ ਨਾ ਮੁੰਡਾ ਜਿਹੜਾ ਨਾ ਵੀ ਬੇਟਾ ਮੇਰਾ, ਤੇ ਇਹ ਕਿਤੇ ਨਾ ਉਹਦੀ ਚਰਚ ਦੀ ਕੋਈ ਮੀਟਿੰਗ ਕੀ ਪਤਾ ਸ਼ੋਭਾ ਯਾਤਰਾ, ਉੱਥੇ ਗਿਆ ਤੇ ਇਹ ਬੇਟੀ ਦਾ ਫੋਨ ਸੀ ਤੇ ਇਹਦੇ ਬੇਟੀ ਦੇ ਫੋਨ ਤੇ ਨਾ ਉਹਦਾ ਫੋਨ ਆਈ ਜਾਂਦਾ ਸੀ ਮੁੰਡੇ ਦਾ। ਤੇ ਇਹ ਮੁੰਡਾ ਜਿਹੜਾ ਨਾ ਇਹਨੇ ਨਾ ਉਹਦਾ ਫੋਨ ਭਰਾ ਕੋਲ ਸੀ, ਇਹ ਮੁੰਡਾ ਭਰਾ ਕੋਲ ਫੋਨ ਵੀ ਮਤਲਬ ਕਰਕੇ ਤੇ ਇਹਨੇ ਪਾਸਟਰ ਨੂੰ ਵਿਖਾ ਤਾ ਜੀ, ਅੱਜ ਭਾਜੀ ਪਤਾ ਨਹੀਂ ਕੀ ਗੱਲ ਆ, ਗੋਪੀ ਦਾ ਫੋਨ ਵਾਰ-ਵਾਰ ਕਿਉਂ ਆਉਂਦਾ, ਅੱਜ ਮੇਰੀ ਭੈਣ ਕੋਲ ਫੋਨ ਨਹੀਂ ਕਿਉਂ? ਉਹਨਾਂ ਨੇ ਮੁੜ ਕੇ ਫੋਨ ਦੇ ਵਿੱਚੋਂ ਵੇਖਿਆ ਤੇ ਉਹ ਕਹਿੰਦੇ ਵੀ ਇਹ ਕਿਉਂ ਕਰਦਾ। ਮੁੜ ਕੇ ਉਹਨੇ ਕੁੜੀ ਨੂੰ ਵੀ ਬੁਲਾਇਆ ਵੀ ਕਿਹੜੀ ਗੱਲੋਂ ਤੈਨੂੰ ਕਿਉਂ ਫੋਨ ਕਰਦਾ, ਤੂੰ ਉਹਨੂੰ ਕਿਉਂ ਕਰਦੀ? ਇਹ ਆਂਦੀ ਵੀ ਮੇਰੀ ਵੀ ਗੱਲਬਾਤ ਸੀਗੀ ਤੇ ਉਹ ਆਂਦਾ ਮੇਰੀ ਵੀ।
ਪਰ ਕੀ ਲੱਗਦਾ ਨਹੀਂ ਗੁਰੂ ਘਰ ਜਾ ਕੇ ਇਦਾਂ ਦੀਆਂ ਕੰਮ ਕਰਨੇ ਸ਼ੋਭਾ ਦਿੰਦੇ ਆ?
ਹਾਂ, ਸ਼ੋਭਾ ਦਿੰਦੇ ਨਾ ਇਹਨੂੰ ਚਾਹੀਦੇ ਸੀ ਨਾ ਉਹਨੂੰ ਹੀ ਚਾਹੀਦੇ ਸੀ। ਤੇ ਪਰ ਰੱਬ ਨੇ ਕੀ ਪਤਾ ਇਹਨਾਂ ਦਾ ਕਿਹੜੀ ਯੋਜਨਾ ਦੇ ਵਿੱਚ ਇਹਨਾਂ ਨੂੰ ਵੀ ਕਢਾ ਤਾ, ਨਹੀਂ ਤੇ ਕੀ ਪਤਾ ਕਿੰਨਾ ਕੁ ਚਿਰ ਇਹਨਾਂ ਚੱਲਦੀ ਰਹਿਣਾ। ਸਾਨੂੰ ਇੰਨੀ ਤੰਗੀ ਦਿੱਤੀ, ਜਿਹੜੀ ਕਮੇਟੀ ਪਾਉਣੀ ਨਾ ਸੀ, ਆਵੇ ਹੁਣ ਵੀ ਲੱਖ ਦੀ ਕਮੇਟੀ ਪਾਈ ਸੀ, ਇਹਨੇ ਮੁੰਡੇ ਨੇ ਖਰਾਬ ਕਰਵਾਈ, ਤੇਰੀ ਮਾਂ ਨੇ ਤੇਰਾ ਵਿਆਹ ਕਰ ਦੇਣਾ ਈ ਓ, ਤੇਰੀ ਆਹ ਕਰ ਦੇਣਾ, ਤੂੰ ਕਮੇਟੀ ਖਰਾਬ ਕਰ ਦੇ, ਤੂੰ ਘਰ ਤੇ ਲਾ ਦੇ, ਤੇਰੀ ਮੰਮੀ ਨੇ ਤੇਰਾ ਹੋਰ ਕਿਤੇ ਵਿਆਹ ਕਰ ਦੇਣਾ, ਮੈਂ ਤੇਰੇ ਨਾਲ ਵਿਆਹ ਕਰਾਂ। ਜਿਹੜੀ ਅਸੀਂ ਕਮੇਟੀ ਚੁੱਕਣੀ ਉਹ ਬਰਬਾਦ ਕਰਾਂ, ਜਿਹੜੀ ਕਮੇਟੀ ਚੁੱਕਣੀ ਉਹ ਬਰਬਾਦ ਕਰਾਂ। ਕਦੀ ਕੁੜੀ ਨੇ ਕਿਤੇ ਵਰਤ ਦੇਣੀ, ਕਦੀ ਕਿਤੇ। ਸਾਨੂੰ ਪੈਸਾ ਮਤਲਬ ਜੋੜਨ ਦਿੰਦਾ
ਅੱਜ ਤੁਹਾਡੇ ਦਾ ਕਿੰਨਾ ਨੁਕਸਾਨ ਤੁਹਾਡਾ ਆਇਆ?
ਹਾਂਜੀ।
ਤੁਹਾਡਾ ਨੁਕਸਾਨ ਕਿੰਨਾ ਹੋਇਆ?
ਅੱਜ ਸਾਡਾ ਅੱਜ ਵੀ ਬਥੇਰਾ ਹੋ ਗਿਆ ਵਾ। ਅਸੀਂ ਮੁੰਦਰੀਆਂ ਤੋਂ ਕੱਪੜਾ ਲੀੜਾ ਬਣਾਇਆ, ਮੁੰਦਰੀਆਂ ਤੋਂ ਸਾਡੇ ਕੋਲ ਪੈਸੇ ਨਹੀਂ ਹੈਗੇ, ਪੈਰ ਤੇ ਪੈਸੇ ਕਢਾਏ, ਕੋਈ ਵਿਆਜੀ ਫੜੇ ਵੀ ਚਲੋ ਕੋਈ ਨਹੀਂ, ਜੇ ਉਹ ਕੋਰਟ ਮੈਰਿਜ ਤੇ ਨਾ ਵੀ ਮੁੰਡਾ ਮੰਨੂਗਾ, ਅਸੀਂ ਆਪਣੇ ਕੋਲੋਂ ਕਰ ਦਾਂਗੇ ਤੇ ਕੱਲ੍ਹ ਨੂੰ ਸਾਡੀ ਕੁੜੀ ਧੀ ਨੂੰ ਛੱਡੇ ਨਾ, ਧੋਖਾ ਨਾ ਦੇਵੇ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਹੁਣ ਇਹੋ ਮੰਗ ਆਂਦੇ ਵੀ ਸਾਡੀ ਕੁੜੀ ਨਾਲ ਵਿਆਹ ਕਰਾਉਣਾ ਨਹੀਂਗਾ, ਹੁਣ ਇਹਨੂੰ ਸਜ਼ਾ ਹੋਣੀ ਚਾਹੀਦੀ ਬਸ।
ਹੁਣ ਦਰਖਾਸਤ ਦਿਓਗੇ ਪੁਲਿਸ ਨੂੰ?
ਹਾਂਜੀ, ਦੇਵਾਂਗੇ ਦਰਖਾਸਤ। ਨੁਕਸਾਨ ਹੋ ਗਿਆ।
ਘਰਦਿਆਂ ਨੂੰ ਫੋਨ ਲਾਇਆ, ਕਹਿੰਦੇ ਅਸੀਂ ਬੇਦਖਲ ਕੀਤਾ, ਅਸੀਂ ਨਹੀਂ ਆਉਣਾ। ਤੇ ਮੁੰਡਾ ਆਂਦਾ ਸੀ ਮੈਂ ਇਕੱਲਾ ਆਉਣਾ। ਕੱਪੜਾ ਲੀੜਾ ਬਣਾਇਆ, ਮੁੰਦਰੀਆਂ ਤੋਂ ਸਾਡੇ ਕੋਲ ਪੈਸੇ ਨਹੀਂ ਹੈਗੇ, ਪੈਰ ਤੇ ਪੈਸੇ ਕਢਾਏ, ਕੋਈ ਵਿਆਜੀ ਫੜੇ ਵੀ ਚਲੋ ਕੋਈ ਨਹੀਂ, ਜੇ ਕੋਰਟ ਮੈਰਿਜ ਤੇ ਨਾ ਮੁੰਡਾ ਮੰਨੂਗਾ, ਅਸੀਂ ਆਪਣੇ ਕੋਲੋਂ ਕਰ ਦਾਂਗੇ ਤੇ ਕੱਲ੍ਹ ਨੂੰ ਸਾਡੀ ਕੁੜੀ ਧੀ ਨੂੰ ਛੱਡੇ ਨਾ, ਧੋਖਾ ਨਾ ਦੇਵੇ।
ਤਾਂ ਤੇ ਕੁੜੀ ਨੇ ਚੂੜਾ ਪਾਇਆ ਹੋਇਆ ਸੀ, ਠੀਕ ਹੈ, ਤਿਆਰ ਬਰ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ। ਤੇ ਅਸੀਂ ਹੁਣ ਆਏ ਆ 112 ਤੇ, ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੂਮਨ ਸੈੱਲ 'ਚ ਚੱਲ ਰਹੀ ਆ, ਬਾਕੀ ਡੀਲ ਉਹੀ ਕਰਨਗੇ।
ਪਿੱਛੇ ਹੋ। ਕੀ ਉਹ ਤੁਹਾਡੇ ਵੱਲੋਂ ਕੀ ਗੱਲ ਕੀਤੀ ਹੈ?
ਸਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ। ਹੁਣ ਉਹ ਆਪਣੇ ਵੂਮਨ ਸੈੱਲ ਦੇ ਇੰਚਾਰਜ ਜਿਹੜੇ ਨੇ।
ਕੀ ਇਤਲਾਹ ਮਿਲੀ ਸੀ ਤੁਹਾਨੂੰ?
ਇਤਲਾਹ ਸਾਨੂੰ 112 ਤੋਂ ਮਿਲੀ ਵੀ ਇੱਥੇ ਕੋਈ ਵਿਆਹ ਵੂਹ ਦਾ ਹੈਗਾ ਕੋਈ ਚੱਕਰ ਇਹਨਾਂ ਦਾ ਕੁੜੀ ਮੁੰਡੇ ਦਾ। 112 ਤੋਂ ਅਸੀਂ ਆਏ ਆ, ਇੱਥੇ ਆ ਕੇ ਅਸੀਂ ਪਤਾ ਕੀਤਾ ਵੀ ਕੁੜੀ ਨੇ ਚੂੜਾ ਪਾਇਆ ਹੋਇਆ ਸੀ, ਠੀਕ ਹੈ, ਤਿਆਰ ਬਰ ਤਿਆਰ ਬੈਠੀ ਸੀ ਤੇ ਮੁੰਡਾ ਨਹੀਂ ਪਹੁੰਚਿਆ ਉੱਥੇ। ਤੇ ਅਸੀਂ ਹੁਣ ਆਏ ਆ 112 ਤੇ, ਇਹਦੀ ਆਲਰੇਡੀ ਜਿਹੜੀ ਕੰਪਲੇਂਟ ਆ ਉਹ ਵੂਮਨ ਸੈੱਲ 'ਚ ਚੱਲ ਰਹੀ ਆ, ਬਾਕੀ ਡੀਲ ਉਹੀ ਕਰਨਗੇ।
ਕੀ ਉਹ ਤੁਹਾਡੇ ਵੱਲੋਂ ਕੀ ਗੱਲ ਕੀਤੀ ਹੈ?
ਸਾਡੇ ਵੱਲੋਂ ਅਸੀਂ ਉਹਨਾਂ ਨੂੰ ਇਨਫੋਰਮ ਕਰ ਦਿੱਤਾ ਹੈ। ਹੁਣ ਉਹ ਆਪਣੇ ਵੂਮਨ ਸੈੱਲ ਦੇ ਇੰਚਾਰਜ ਜਿਹੜੇ ਨੇ, ਲੇਡੀਜ਼ ਲੱਗੇ, ਉਹ ਦੇਖਣਗੇ।
ਤਾਂ ਤੁਹਾਨੂੰ ਕੀ ਦੱਸਿਆ ਕੁੜੀ ਨੇ ਆਪਣੇ ਵੱਲੋਂ?
ਸਾਨੂੰ ਤੇ ਇਹੋ ਕੋਈ ਦੱਸਿਆ ਵੀ ਮੈਂ ਹੁਣ ਮੈਰਿਜ ਨਹੀਂ ਕਰਾਉਣਾ ਚਾਹੁੰਦੀ, ਪਹਿਲਾਂ ਮੈਂ ਕਰਾਉਣਾ ਚਾਹੁੰਦੀ, 7 ਸਾਲ ਤੋਂ ਮੈਂ ਫਿਜ਼ੀਕਲ ਰਿਲੇਸ਼ਨ ਹੀ ਇਹਨਾਂ ਨਾਲ, ਠੀਕ ਹੈ ਨਾ।
ਕੀ ਦੱਸਿਆ ਨਹੀਂ ਵੀ ਅੱਜ ਦਾ ਟਾਈਮ ਸੀ ਵਿਆਹ ਦਾ?
ਹਾਂ, ਦੱਸਿਆ, ਅੱਜ ਵਿਆਹ ਦਾ ਟਾਈਮ ਹੀ, ਨਹੀਂ ਪਹੁੰਚਿਆ, ਲੜਕਾ ਨਹੀਂ ਪਹੁੰਚਿਆ। ਹੁਣ ਜੋ ਕਿ ਬਣਦੀ ਕਾਰਵਾਈ ਹੈ ਕਹਿੰਦੇ ਕਰਦੇ।
ਤੁਹਾਡੀ ਗੱਲ ਹੋਈ ਕੋਈ ਪਰਿਵਾਰ, ਦੂਜੇ ਪਰਿਵਾਰ ਮੁੰਡਿਆਂ ਨਾਲ?
ਨਹੀਂ, ਸਾਡੀ ਨਹੀਂ ਉਹਨਾਂ ਨਾਲ ਕੋਈ ਗੱਲ ਹੋਈ।
ਵੀ ਇਸ ਬਾਰੇ ਦੱਸਿਆ ਹੁਣ ਅਫਸਰਾਂ ਨੂੰ ਤੇ ਨੌਲੇਜ ਆ ਗਿਆ?
ਲਿਆਤਾ, ਨੌਲੇਜ ਚ ਲਿਆਤਾ ਮੈਂ, ਰੀਡਰ ਸਾਹਿਬ ਦੇ ਨੌਲੇਜ ਚ ਲਿਆਤਾ ਤੇ ਐਸਐਚਓ ਦੇ ਨੌਲੇਜ ਚ ਲਿਆਤਾ, ਠੀਕ ਹੈ।
ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ?
ਇਹ ਵੂਮਨ ਸੈੱਲ ਦਾ ਮਸਲਾ, ਉਹੀ ਕਰਨਗੇ ਹਾਲੇ। ਅਸੀਂ ਮੌਕੇ ਤੇ ਆਉਣਾ ਸੀ, ਅਸੀਂ ਮੌਕੇ ਤੇ ਕਰਕੇ ਵਿਜ਼ਿਟ ਕਰ ਲਈਏ।
ਲੱਗਦਾ ਕੁੜੀ ਨੂੰ ਇਨਸਾਫ ਮਿਲੂਗਾ?
ਮਿਲਣਾ ਚਾਹੀਦਾ, ਮਿਲੂਗਾ, ਜ਼ਰੂਰ ਮਿਲੂਗਾ, ਨਾਲ ਹੀ ਕਾਹਦੀ ਗੱਲ ਹੈ।
ਘਰਦਿਆਂ ਨੂੰ ਫੋਨ ਲਾਇਆ, ਕਹਿੰਦੇ ਅਸੀਂ ਬੇਦਖਲ।